ਜਿਹੜੇ ਬੰਦੇ ਕੱਖਾਂ ਦੇ ਨਹੀਂ ਸੀ, ਉਹਨਾਂ ਨੂੰ ਸੱਚੇ ਪਾਤਸ਼ਾਹ ਤੁਸੀਂ ਲੱਖਾਂ ਦੇ ਬਣਾਤਾ। ਨਤੀਜਿਆਂ ਜਿਹੜੇ ਨਾ ਚੀਜ਼ ਸਨ, ਜਿਨ੍ਹਾਂ ਨੂੰ ਲੋਕ ਜਾਣਦੇ ਵੀ ਨਹੀਂ ਸੀ, ਸੱਚੇ ਪਾਤਸ਼ਾਹ ਤੁਸੀਂ ਤੇ ਉਹਨਾਂ ਨੂੰ ਵੀ ਲੱਖਾਂ ਦੇ ਬਣਾਤਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੈਣਾ, ਆੜ ਦਾਮ ਕੋ ਛਿਪਰੋ ਹੋਇਓ ਲਖੀਣਾ। ਸੱਚੇ ਪਾਤਸ਼ਾਹ ਲੱਖਾਂ ਦੇ ਬਣਾਤੇ। ਤੇਰੀ ਕੁਦਰਤ ਕਉ ਕੁਰਬਾਨ। ਸੱਚੇ ਪਾਤਸ਼ਾਹ ਸੀ ਤੇ ਤੇਰੀ ਕੁਦਰਤ ਤੋਂ ਬਲਿਹਾਰੇ ਕੁਦਰਤ ਵਸਿਆ। ਰੋਜ਼ ਹੀ ਪੜਿਆ ਜਾਂਦਾ ਨਾ ਸ਼ਬਦ ਕਿ ਸੱਚੇ ਪਾਤਸ਼ਾਹ ਅਸੀਂ ਤੇ ਬਲਿਹਾਰ ਜਾਂਦੇ ਆ, ਕਾਹਦੇ ਤੋਂ? ਤੇਰੀ ਕੁਦਰਤ ਤੋਂ। ਰਹਾਉ। ਜੈਸਾ ਬਾਲਕ ਭਾਏ ਸੁਭਾਏ ਲੱਖ ਅਪਰਾਧ ਕਮਾਵੈ। ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਤੇ ਇੱਕ ਪਿਤਾ ਵਰਗੇ ਹੋ। ਪਿਤਾ ਵਰਗੇ ਕਿਉਂ ਕਿਹਾ ਜੀ? ਜਦੋਂ ਕੋਈ ਬੱਚਾ ਕੋਈ ਗਲਤ ਕੰਮ ਕਰਦਾ ਹੈ, ਮਾਂ ਪਿਓ